ਦੀ ਜਦੋਂ ਮੱਝ ਸੂ ਪਾਉਂਦੀ ਆ ਬਾਈ, ਜਿਹੜਾ ਆਪਣਾ ਜਿਹੜਾ ਰੂਟੀਨ ਦਾ ਸੀ, ਮਤਲਬ ਮੈਂ ਆਪਦੇ ਫਾਰਮ ਦੀ ਦੱਸਦਾ ਹੁੰਨਾ, ਹਨਾ, ਠੀਕ। ਤਿੰਨ ਦਿਨ ਇਕੱਲਾ ਬਸ ਐਂ ਰੱਖੀਦਾ, ਇੱਕ ਦਿਨ 'ਚ ਇੱਕ ਟਾਈਮ ਕਾੜਾ ਦੇ ਦਈਦਾ ਤਿੰਨ ਦਿਨ ਸੂਣ ਤੋਂ ਬਾਅਦ, ਜਾਣੀ ਕਿ ਵੀ ਫੀਡ ਫੂਡ ਨਹੀਂ ਪਾਈਦੀ। ਹਾਂਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ, ਸਲਾਮ। ਔਰ ਸੁਣਾਓ ਸਾਰੇ ਭਰਾ, ਕੀ ਹਾਲ ਹੈ ਜੀ? ਸਭ ਠੀਕ? ਜਿਹੜੀ ਅੱਜ ਦੀ ਵੀਡੀਓ ਆ, ਕੱਲ ਦੀ ਵੀਡੀਓ ਤੁਸੀਂ ਦੇਖ ਲਈ ਸੀ ਸੂਣ ਤੋਂ ਪੰਤਾਲੀ ਦਿਨ ਪਹਿਲਾਂ ਦੀ। ਤਾਂ ਹੁਣ ਜੇ ਗੱਲ ਆਪਾਂ ਕਰੀਏ ਵੀ ਜਿਹੜੀ ਸੂਣ ਤੋਂ ਬਾਅਦ, ਠੀਕ ਹੈ, ਜਿਵੇਂ ਪਹਿਲਾਂ ਵੀ ਤੁਹਾਨੂੰ ਕੱਲ ਵੀ ਦੱਸਿਆ ਸੀ ਵੀ ਸੂਣ ਵਾਲੇ ਨੂੰ ਵੈਸੇ ਤਾਂ ਚੱਲ ਦੋ ਚਾਰ ਦਿਨ ਪਹਿਲਾਂ ਪਸ਼ੂ ਛੱਡ ਹੀ ਜਾਂਦਾ, ਤਾਂ ਨਹੀਂ ਤੁਸੀਂ ਆਪ ਦੋ ਚਾਰ ਦਿਨ ਪਹਿਲਾਂ ਖਾਣਾ ਪੀਣਾ ਜਿਹੜਾ ਦਾਣਾ ਦਾਣਾ ਸੌਰੀ ਕੱਲਾ ਦਾਣਾ ਬੰਦ ਕਰ ਦੇਣਾ, ਕੱਲੇ ਕੱਖਾਂ ਤੇ ਰੱਖਿਆ ਕਰੋ ਸੂਣ ਤੋਂ ਦੋ ਤਿੰਨ ਦਿਨ ਪਹਿਲਾਂ। ਹਾਂ, ਗੱਲ ਕਰਦੇ ਹੁਣ ਬਾਅਦ ਦੀ, ਜਦੋਂ ਮੱਝ ਸੂ ਪਾਉਂਦੀ ਆ ਬਾਈ, ਜਿਹੜਾ ਆਪਣਾ ਜਿਹੜਾ ਰੂਟੀਨ ਦਾ ਸੀ, ਮਤਲਬ ਮੈਂ ਆਪਦੇ ਫਾਰਮ ਦੀ ਦੱਸਦਾ ਹੁੰਨਾ, ਹਨਾ, ਠੀਕ ਹੈ, ਕਿਉਂਕਿ ਚਲੋ ਸਾਰਿਆਂ ਦਾ ਸਿਸਟਮ ਅੱਡੋ ਅੱਡ ਹੁੰਦਾ, ਜਿਹੜਾ ਆਪਣੇ ਫਾਰਮ ਦਾ ਜਿਹੜਾ ਦੱਸਣਾ ਗੱਲਬਾਤ ਉਹ ਹੋਰ ਹੁੰਦੀ ਹੈ। ਹੁਣ ਸੂਣ ਤੋਂ ਬਾਅਦ ਜਦੋਂ ਮੱਝ ਸੂ ਪਾਉਂਦੀ ਆ ਬਾਈ, ਅਸੀਂ ਦੋ ਤੋਂ ਤਿੰਨ ਦਿਨ ਤੱਕ ਉਸ ਵੈਸੇ ਨਹੀਂ ਦਿੰਦੇ, ਠੀਕ ਹੈ। ਮੱਝ ਸੂ ਪਈ, ਬੱਚਾ ਦੇਤਾ ਉਹਨੇ, ਠੀਕ ਹੈ, ਚਲੋ ਜੇਰ ਪੈ ਜਾਂਦੀ ਆ, ਕੱਖ ਪੱਠਾ ਹੋ ਜਾਂਦਾ। ਹਾਂ, ਜਿਹੜੀਆਂ ਤਾਂ ਮੱਝਾਂ ਕੋਈ ਵੈਸੇ ਮਾੜਾ ਮੋਟਾ ਕੋਈ ਭਾਰ ਦਿਖਾਉਂਦੀ ਹੈ, ਠੀਕ ਹੈ, ਜਿਵੇਂ ਮਗਰਲੀ ਵਾਰ ਆਪਣੇ ਇੱਕ ਝੋਟੀ ਸੀ, ਉਹ ਵੇਚਤੀ ਸੀਗੀ, ਤਾਂ ਜੇ ਕੋਈ ਪਸ਼ੂ ਭਾਰ ਦਿਖਾਉਂਦਾ ਤਾਂ ਉਹਨੂੰ ਤੁਸੀਂ ਰਹਿਣ ਦਿਆ ਕਰੋ ਗੁੜ ਦੇਣ ਨੂੰ ਤਾਂ ਦਸ ਪੰਦਰਾਂ ਦਿਨ ਹਜੇ, ਕਿਉਂਕਿ ਉਦੋਂ ਨੂੰ ਸਟਰੋਂਗ ਹੋ ਜਾਂਦਾ ਪਸ਼ੂ ਅੰਦਰੋਂ ਸੂਣ ਤੋਂ ਬਾਅਦ। ਤਾਂ ਜਿਹੜਾ ਪਸ਼ੂ ਵੈਸੇ ਨਾਰਮਲ ਸੂੰਦਾ ਤੇ ਉਹਨੂੰ ਗੁੜ ਅਸੀਂ ਲਾਜ਼ਮੀ ਪਾਈਦਾ, ਨਹੀਂ ਤਾਂ ਅੱਧਾ ਪੌਣਾ ਕਿਲੋ ਜਿਹੜਾ ਗੁੜ ਹੁੰਦਾ ਉਹ ਪਾ ਦਈਦਾ ਬਾਈ, ਹਨਾ। ਤਾਂ ਪਹਿਲਾਂ ਤੋਂ ਹੀ ਸਿਸਟਮ ਅਸੀਂ ਐਂ ਕਰਦੇ ਆਂ ਵੀ ਤੁਸੀਂ ਜਾਣੀ ਕਿ ਵੀ ਜਿਹੜਾ ਸੂਪਿਆ ਪਸ਼ੂ ਨੂੰ ਪਾਈ ਅੱਧਾ ਕਿਲੋ ਗੁੜ ਦੇ ਦਿਆ ਕਰੋ, ਜਿਹੜਾ ਕੋਈ ਭਾਰ ਭੂਰ ਪਹਿਲਾਂ ਨਹੀਂ ਦਿਖਾਉਂਦਾ ਵੀ ਚੱਲ ਐਂ ਹੁੰਦਾ ਵੀ ਜ਼ੋਰ ਜ਼ੋਰ ਨਹੀਂ ਮਾਰਦਾ, ਹਨਾ, ਜਦੋਂ ਜੇਰ ਜੂਰ ਪੈ ਜਾਂਦੀ ਹੈ ਉਦੋਂ ਬਾਅਦ, ਠੀਕ ਹੈ ਜੀ। ਗੁੜ ਤੋਂ ਬਾਅਦ ਉਦੋਂ ਬਾਅਦ ਕੀ ਕਰੀਦਾ, ਜਦੋਂ ਗੁੜ ਪਾ ਦਈਦਾ ਤੇ ਅਸੀਂ ਸਟਾਰਟ ਕਰ ਦਈਦਾ ਗੁੜ ਤੋਂ ਬਾਅਦ ਕਾੜਾ, ਠੀਕ ਹੈ ਜੀ। ਜਿਵੇਂ ਅੱਜ ਸੂਈ, ਅੱਜ ਇਕੱਲਾ ਗੁੜ ਖਾ ਲਿਆ ਉਹਨੇ ਪਾਈ ਅੱਧਾ ਕਿਲੋ, ਠੀਕ ਹੈ, ਉਦੋਂ ਬਾਅਦ ਗੁੜ ਦਾ ਕਾੜਾ। ਜਿਹੜਾ ਗੁੜ ਦਾ ਕਾੜਾ ਬਣਾਈਦਾ, ਗੁੜ ਦੇ ਕਾੜੇ ਦੇ ਵਿੱਚ ਇਹੀ ਹੁੰਦਾ ਵੀ ਅੱਧਾ ਕਿਲੋ ਗੁੜ ਪਾ ਲਈਦਾ ਪਾਣੀ ਦੇ ਵਿੱਚ, ਜਦੋਂ ਉਬਲਦਾ ਉਹਦੇ ਵਿੱਚ ਇੱਕ ਮੁੱਠੀ ਸੌਂਫ ਦੀ, ਇੱਕ ਮੁੱਠੀ ਬੱਗਾ ਜੀਰਾ ਕਹਿ ਦਿੰਦੇ, ਚਿੱਟਾ ਜੀਰਾ ਕਹਿ ਦਿੰਦੇ ਆ, ਤਾਂ ਉਹ ਹੋ ਗਿਆ। ਤਾਂ ਉਹਦੇ 'ਚ ਘੱਟੋ ਘੱਟ ਅੱਠ ਦਸ ਇਲਾਇਚੀਆਂ ਵੱਡੀਆਂ, ਠੀਕ ਹੈ ਜੀ। ਇਸ ਤਰ੍ਹਾਂ ਉਹਦਾ ਕਾੜਾ ਸਾਣ ਕੇ ਰੱਖ ਲਈਦਾ, ਮਤਲਬ ਜਿਹੜੀ ਤਾਂ ਐਂ ਪੀਂਦੀ ਉਹਨੂੰ ਐਂ ਰੱਖ ਲਈਦਾ, ਜਿਹੜੀ ਨਹੀਂ ਪੀਂਦੀ ਤਾਂ ਉਹਨੂੰ ਪੁਣਨੀ ਨਾਲ ਪੁਣ ਕੇ ਰੱਖ ਲਈਦਾ। ਤਾਂ ਉਹਨੂੰ ਕਾੜਾ ਜਦੋਂ ਆਪਾਂ ਧਾਰ ਧੂਰ ਚੋਣੇ ਆ ਨਾ, ਜਦੋਂ ਧਾਰ ਧੂਰ ਆਪਾਂ ਚੋਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਕਾੜਾ ਉਹ ਕਰਦੇ ਆ ਪਾ ਦਈਦਾ, ਤਾਂ ਉਦੋਂ ਥੋੜਾ ਜਿਹਾ ਉੱਤੇ ਦੁੱਧ ਪਾ ਦਈਦਾ ਪਾਈਆ ਕੁ। ਦੁੱਧ ਪਾ ਕੇ ਪਾਈਆ ਕੁ ਤਾਂ ਉਹ ਕਾੜਾ ਪੀ ਜਾਂਦੀਆਂ। ਦੋ ਤੋਂ ਤਿੰਨ ਦਿਨ ਇਕੱਲਾ ਬਸ ਐਂ ਰੱਖੀਦਾ, ਇੱਕ ਦਿਨ 'ਚ ਇੱਕ ਟਾਈਮ ਕਾੜਾ ਦੇ ਦਈਦਾ ਤਿੰਨ ਦਿਨ ਸੂਣ ਤੋਂ ਬਾਅਦ, ਜਾਣੀ ਕਿ ਵੀ ਫੀਡ ਫੂਡ ਨਹੀਂ ਪਾਈਦੀ। ਤਾਂ ਤੀਜੇ ਦਿਨ ਬੜੇਮਿਆਂ ਦੀ ਖਲ ਨਾਲ ਸਟਾਰਟ ਕਰ ਦਈਦੀ ਆ, ਠੀਕ ਹੈ। ਜਿਹੜੀਆਂ ਮੈਸਾਂ ਕੋਈ ਸਰੋਂ ਦੀ ਵੀ ਮੰਨਦੀ ਆ, ਕੋਈ ਹੋਰ ਮੰਨਦੀ ਆ, ਤਾਂ ਕੋਈ ਬੜੇਮਿਆਂ ਦੀ ਮੰਨ ਜਾਂਦੀ ਹੈ, ਹਨਾ। ਅਸੀਂ ਬੜੇਮਿਆਂ ਦੀ ਖਾਲੀ ਪਾਉਣੇ ਆ ਪਹਿਲਾਂ ਤੋਂ, ਜਦੋਂ ਸੂਪੀਆਂ ਗਰਮੀਆਂ ਆਪਾਂ ਦੀ ਸਰਦੀ ਆ, ਉਦੋਂ ਨਾਲ ਦੀ ਨਾਲ ਸਟਾਰਟਿੰਗ ਕਰਤੀ, ਜਿਵੇਂ ਇੱਕ ਕਿਲੋ ਕਿਲੋ ਸੁਬਾਹ ਸ਼ਾਮ ਖੁਰਾਕ ਜਿਹੜੀ ਖਲ ਦੇ ਰੂਪ ਦੇ ਵਿੱਚ ਸਟਾਰਟ ਹੋ ਜਾਂਦੀ ਹੈ।
ਤੇ ਉਹ ਖਲ ਚੱਲੀ ਜਾਂਦੀ ਹੈ ਜੀ ਪੰਜ ਪੰਜ ਚਾਰ ਦਿਨ ਉਹ ਕੱਲੀ ਖਲ ਹੀ ਪਾਈ ਜਾਂਦੇ ਆ। ਤਿੰਨ ਕੁ ਦਿਨ, ਦੋ ਤਿੰਨ ਦਿਨ ਕੁਛ ਪਾਉਂਦੇ ਨਹੀਂ, ਤੀਜੇ ਦਿਨ ਖਲ ਸਟਾਰਟ ਹੋ ਗਈ ਤੇ ਤਿੰਨ ਕੁ ਦਿਨ ਖਲ ਹੋ ਗਈ, ਪੰਜ ਛੇ ਦਿਨ ਹੋ ਗਏ। ਤਾਂ ਉਦੋਂ ਬਾਅਦ ਨਾਲ ਜਦੋਂ ਹਫਤਾ ਹੋ ਜਾਂਦਾ, ਉਦੋਂ ਬਾਅਦ ਕਣਕ ਦਾ ਦਲੀਆ ਸਟਾਰਟ ਹੋ ਜਾਂਦਾ ਇੱਕ ਟਾਈਮ, ਠੀਕ ਹੈ, ਸ਼ਾਮ ਨੂੰ ਜਿਵੇਂ ਕਿਲੋ ਕਣਕ ਦਾ। ਉਧਰੋਂ ਖੁਰਾਕ ਤਿੰਨ ਕਿਲੋ ਹੋ ਜਾਂਦੀ, ਉਧਰੋਂ ਪਸ਼ੂ ਜਿਹੜਾ ਹੁੰਦਾ ਅੱਠ ਦਸ ਦਿਨਾਂ ਦੇ ਵਿੱਚ ਪੂਰਾ ਮਤਲਬ ਸਪੀਡ ਫੜਨਾ ਸਟਾਰਟ ਕਰਨਾ ਦੁੱਧ ਦੀ, ਠੀਕ ਹੈ। ਖਲ ਦੇ ਨਾਲ ਨਾਲ ਉਦੋਂ ਬਾਅਦ ਜਦੋਂ ਖਲ ਸੁਬਾਹ ਸ਼ਾਮ ਕਿਲੋ ਭਿਉਣੇ ਆ, ਜਦੋਂ ਦੋ ਤਿੰਨ ਦਿਨ ਕੱਲੀ ਖਲ ਖਾਂਦੀ ਨੂੰ ਹੋ ਗਿਆ, ਉਦੋਂ ਅੱਠ ਨੌ ਦਿਨਾਂ ਤੇ ਪਹੁੰਚ ਜਾਂਦਾ ਕੰਮ। ਅੱਠ ਨੌ ਦਿਨਾਂ ਬਾਅਦੋਂ ਬਸ ਐ ਮੰਨ ਲਓ ਚਲੋ ਆਥਣੇ ਦਾ ਕਿਲੋ ਕੁ ਲੇਟੀ ਖਾਈ ਲੈਂਦਾ ਪਸ਼ੂ, ਤੇ ਉਹਦੇ 'ਚ ਕੀ ਕਰੀਦਾ, ਤੜਕੇ ਵਾਲੀ ਜਿਹੜੀ ਖਲ ਭਿਉਂਦੀ ਆ ਉਹਦੇ ਵਿੱਚ ਇੱਕ ਕਿਲੋ ਨਾਲ ਫੀਡ ਪਾ ਦੇਈਦੀ ਆ, ਠੀਕ ਹੈ। ਬਸ ਉਹ ਕਿਲੋ ਫੀਡ ਪਾਉਣ ਤੋਂ ਬਾਅਦ ਫਿਰ ਪਸ਼ੂ ਦੇ ਦੁੱਧ ਦੇ ਹਿਸਾਬ ਦੇ ਨਾਲ ਰੋਜ਼ ਮੁੱਠੀ ਮੁੱਠੀ ਜਿਹੜੀ ਫੀਡ ਦੀ ਉਹ ਵੱਧਦੀ ਤੁਰੀ ਜਾਂਦੀ ਹੈ। ਇੱਕ ਮੁੱਠੀ ਉਸ ਵੇਲੇ, ਇੱਕ ਮੁੱਠੀ ਉਸ ਵੇਲੇ, ਇੱਕ ਮੁੱਠੀ ਉਸ ਵੇਲੇ। ਪਸ਼ੂ ਕਹਿਣ ਦਾ ਭਾਵ ਬਾਰਾਂ ਤੇਰਾਂ ਦਿਨਾਂ ਤੇ ਉਹੀ ਛੇ ਸੱਤ ਕਿਲੋ ਦਾਣੇ ਤੇ ਆ ਜਾਂਦਾ ਦੁਬਾਰੇ, ਹਨਾ। ਤਾਂ ਹੌਲੀ ਹੌਲੀ ਪਸ਼ੂ ਨੂੰ ਜਿਵੇਂ ਜਿਵੇਂ ਆਪਾਂ ਜਿਹੜਾ ਦਾਣਾ, ਜਿਵੇਂ ਅਸੀਂ ਚੱਲ ਵੱਧ ਦੁੱਧ ਦੇ ਹਿਸਾਬ ਨਾਲ ਦੱਸਦੇ ਹਾਂ ਆਪਾਂ, ਜੇ ਘੱਟ ਦੁੱਧ ਵਾਲੀਆਂ ਵੀ ਉਹਨਾਂ ਨੂੰ ਵੀ ਮਤਲਬ ਵੀ ਇਸ ਤਰ੍ਹਾਂ ਹੀ ਚਲਾਓ। ਉਹ ਪੀਕ ਟਾਈਮ ਜਿਹੜਾ ਆਪਾਂ ਕਹਿੰਦੇ ਆ ਵੀ ਦੁੱਧ ਦੀ ਕੰਪੈਸਿਟੀ ਜਿਹੜਾ ਹੁਣ ਆਪਾਂ ਕਿੱਥੇ ਅੜ ਜੇ ਜਾਂਦਾ ਪਸ਼ੂ ਕਿੱਥੇ ਨਾ, ਉਹ ਵੀਹ ਪੱਚੀ ਦਿਨਾਂ ਦੇ ਵਿੱਚ ਸਾਰੀ ਪੂਰੀ ਕਰ ਲੈਂਦਾ। ਤਾਂ ਕਈ ਪਸ਼ੂ ਅੜ ਵੀ ਜਾਂਦੇ ਆ, ਹਨਾ, ਉਹ ਫਿਰ ਉਹੀ ਪ੍ਰੋਬਲਮ ਹੁੰਦੀ ਆ, ਸਮਾਈ ਦੇ ਵਿੱਚ ਪ੍ਰੋਬਲਮ ਹੁੰਦੀ ਆ। ਜਿਹੜੀ ਮੱਝ ਇਸ ਤਰ੍ਹਾਂ ਸਮਝੇ ਉਹ ਬਹੁਤ ਵਧੀਆ ਰਹਿੰਦੀ ਆ। ਫਿਰ ਨਾਲ ਨਾਲ ਉਹਨੂੰ ਥੋੜ੍ਹੀ ਥੋੜ੍ਹੀ ਫੀਡ ਵਧਾਈ ਜਾਈਦੀ ਆ, ਮੱਝ ਦੁੱਧ ਵਧੀ ਜਾਂਦੀ ਆ, ਉਹਦੀ ਐਵਰੇਜ ਦਾ ਪਤਾ ਲੱਗ ਜਾਂਦਾ ਵੀ ਯਾਰ ਸੋਲਾਂ ਤੇ ਜਾ ਵੜੀ, ਉਹ ਆਟੋਮੈਟਿਕ ਹੀ ਛੇ ਸੱਤ ਕਿਲੋ ਫੀਡ ਤੇ ਆ ਜਾਂਦੀ ਆ। ਹਾਂ ਹੁਣ ਇੰਨੇ ਤੇ ਵੀਹ ਤੇ ਜਾ ਵੜੀ ਤਾਂ ਉਹ ਆਟੋਮੈਟਿਕ ਉਹਨੂੰ ਅੱਠ ਨੌ ਕਿਲੋ ਫੀਡ ਤੇ ਆ ਜਾਂਦੀ ਆ। ਤੇ ਜਦੋਂ ਨੂੰ ਉਹਦੀ ਚਵਾਈ ਹੋਣੀ ਹੁੰਦੀ ਹੈ, ਜਿਵੇਂ ਆਪਣੇ ਫਾਰਮ ਦੀਆਂ ਚਵਾਈਆਂ ਤੁਸੀਂ ਦੇਖਦੇ ਆ, ਕੋਈ ਮਤਲਬ ਵੀਹ ਦਿੰਦੀ ਹੈ, ਕੋਈ ਪੱਚੀ ਦਿੰਦੀ ਹੈ, ਕੋਈ ਬਾਈ ਦਿੰਦੀ ਹੈ, ਤੇਈ ਦਿੰਦੀ ਹੈ, ਉਹਨੂੰ ਉਸ ਹਿਸਾਬ ਦੇ ਨਾਲ ਹੀ ਫੀਡਾਂ ਦੇਈ ਜਾਂਦੇ ਆ। ਫੀਡ ਦੇ ਨਾਲ ਨਾਲ ਸਭ ਤੋਂ ਵੱਡਾ ਕੰਮ ਦੇਖੋ, ਫੀਡ ਤਾਂ ਵੀ ਐਸ ਲੋਟ ਤੁਸੀਂ ਵੀ ਉਹ ਆਪਾਂ ਵੀ ਐਚ ਵੀ ਨਾ ਕਰੀਏ ਵੀ ਇਹਨੂੰ ਨਾਲ ਦੀ ਨਾਲ ਹੀ ਖਵਾਈਏ। ਤਾਂ ਉਸ ਤੋਂ ਬਾਅਦ ਜਦੋਂ ਫੀਡ ਦਾ ਟਾਈਮ ਬਣਦਾ ਹਨਾ, ਤਾਂ ਫੀਡ ਦਾ ਆਪਾਂ ਪਾਉਣੀ ਆ ਜਦੋਂ ਟਾਈਮ ਬਣਦਾ ਉਹਦਾ ਹਨਾ, ਤੜਕੇ ਹੱਥ ਨੇ। ਤਾਂ ਨਾਲ ਨਾਲ ਬਾਈ ਅਸੀਂ ਕੀ ਕਰਦੇ ਹਾਂ, ਕਾੜਾ ਅਸੀਂ ਨਹੀਂ ਬੰਦ ਕਰਦੇ ਬਾਈ। ਵਿੱਚ ਬੰਦੇ ਕਹਿੰਦੇ ਬਾਈ ਕਾੜੇ ਦੋ ਦੇ ਤੇ ਤਿੰਨ ਦੇ ਤੇ, ਨਹੀਂ, ਉਹੀ ਗੱਲਾਂ ਅੱਜ ਦਿਲ ਦੀਆਂ ਕਰਦੇ ਤੁਹਾਡੇ ਨਾਲ, ਸੱਚ ਹੈ। ਅਸੀਂ ਜਿਹੜਾ ਤਾਂ ਕੋਈ ਪਸ਼ੂ ਨੂੰ ਨੂੰ ਜਿਵੇਂ ਪਹਿਲਾਂ ਵੀ ਦੱਸਿਆ ਕੋਈ ਭਾਰ ਦੀ ਕੋਈ ਪ੍ਰੋਬਲਮ ਮੰਨਦਾ ਉਹ ਤਾਂ ਆਪਾਂ ਦੀ ਰਹਿਣ ਦੋ ਕਾੜੇ ਨੂੰ। ਨਹੀਂ ਅਸੀਂ ਕਾੜਾ ਬਈ ਇੱਕ ਟਾਈਮ ਪੱਕਾ ਹੀ ਦਿੰਨੇ ਆ, ਠੀਕ ਹੈ। ਅਸੀਂ ਘੱਟੋ ਘੱਟ ਨਾ ਭਲਾ ਜਦੋਂ ਪਸ਼ੂ ਸੂਣ ਤੋਂ ਬਾਅਦ ਸਟਾਰਟ ਕਰਤਾ ਇੱਕ ਟਾਈਮ ਬਾਈ ਜੀ, ਅਸੀਂ ਤਾਂ ਉਹਨੂੰ ਜਿੰਨਾ ਟਾਈਮ ਉਹ ਪੀਕ ਟਾਈਮ ਤੇ ਪੂਰੇ ਫੁੱਲ ਤੇ ਨਹੀਂ ਚੱਲਦਾ, ਆਪਾਂ ਨੂੰ ਪਤਾ ਲੱਗਦਾ ਵੀ ਹਾਂ ਯਾਰ ਠੀਕ ਹੈ ਵੀ ਹੁਣ ਇੰਨਾ ਦੁੱਧ ਦੇਣਾ ਚਾਹੀਦਾ, ਓਨਾ ਦੁੱਧ ਤੇ ਹੈਗਾ। ਫਿਰ ਉਦੋਂ ਬਾਅਦ ਤਾਂ ਭਾਵੇਂ ਦੀ ਕਾੜਾ ਵੀਹ ਪੱਚੀ ਦਿਨਾਂ ਬਾਅਦ ਬੰਦ ਕਰੀਏ, ਨਹੀਂ ਵੀਹ ਪੱਚੀ ਦਿਨ ਲਗਾਤਾਰ ਇੱਕ ਟਾਈਮ ਦਾ ਕਾੜਾ ਜਿਹੜਾ ਗੁੜ ਦਾ ਉਹ ਚੱਲਦਾ। ਕਾੜੇ ਦੇ ਨਾਲ ਨਾਲ ਬਾਈ ਦੂਜੇ ਟਾਈਮ ਕੀ ਕਰੀਦਾ ਸੀ, ਖੰਡ, ਠੀਕ ਹੈ, ਖੰਡ ਬਾਟੀ ਖੰਡ ਦੀ ਪਾ ਲਈਦੀ ਆ, ਮਤਲਬ ਆਪਾਂ ਉਸ ਹਿਸਾਬ ਨਾਲ ਪਸ਼ੂ ਦੇ ਦੁੱਧ ਦੇ ਹਿਸਾਬ ਨਾਲ ਪਾ ਲਈਏ ਤਾਂ ਢਾਈ ਤਿੰਨ ਸੌ ਗ੍ਰਾਮ ਤੋਂ ਲਾ ਕੇ ਅੱਧਾ ਕਿਲੋ ਦੇ ਵਿੱਚ, ਪਾਈਆ ਤੋਂ ਅੱਧਾ ਕਿਲੋ ਦੇ ਵਿੱਚ ਮਤਲਬ ਖੰਡ ਪਾ ਦਈਦੀ ਆ।
ਖੰਡ ਦੇ ਨਾਲ ਨਾਲ ਹੀ ਤੁਹਾਨੂੰ ਪਤਾ ਹੀ ਆ ਤਾਂ ਵਿਟਾਮਿਨ ਪਾ ਦਈਦੇ ਆ, ਜਿਵੇਂ ਅਸੀਂ ਇਹ ਵਿਟਾਮਿਨ ਪਾ ਦਈਦੇ ਆ ਹਨਾ, ਤਾਂ ਇਹਦੇ 'ਚ ਵਿਟਾਮਿਨ ਹੋ ਜਾਂਦੇ ਆ ਨਾਲ ਨਾਲ ਵੀਹ ਪੱਚੀ ਐਮ ਐਲ। ਤੇ ਨਾਲ ਜਿਹੜਾ ਪਸ਼ੂ ਹੁੰਦਾ, ਜਦੋਂ ਸੂਣ ਵਾਲੇ ਪਸ਼ੂ ਨੂੰ ਪ੍ਰੋਬਲਮ ਆਉਂਦੀ ਆ ਵੀ ਭੁੱਖ ਘਟਾਉਂਦਾ ਪਸ਼ੂ, ਨਾਲ ਲੀਵਰ ਟੌਨਿਕ ਪਾ ਦਈਦੀ ਆ, ਠੀਕ ਹੈ। ਜੇ ਵੱਧ ਚੰਗੀ ਆ ਬਰੋਟੋਨ ਲੈ ਲਓ, ਲੈ ਬਾਵਨ ਲੈ ਲਓ, ਸੀ ਐਨ ਐਸ ਵਾਲਿਆਂ ਦੀ ਲੈ ਲਓ, ਭਾਵੇਂ ਕੋਈ ਹੋਰ ਕੰਪਨੀ ਦੀ ਲੈ ਲਓ, ਜਿਹੜੀ ਦਾ ਤੁਹਾਡੇ ਕੋਲੇ ਰਿਜ਼ਲਟ ਮਿਲਿਆ ਵਾ, ਕਹਿਣ ਦਾ ਭਾਵ ਇਹ ਗੱਲ ਆ ਹਨਾ। ਤਾਂ ਇਹਨੂੰ ਲੀਵਰ ਟੌਨਿਕ ਤੁਸੀਂ ਪਾਇਆ ਕਰੋ। ਜਦੋਂ ਲੀਵਰ ਦੀ ਦਵਾਈ ਨਾਲ ਪਾਉਣ ਲੱਗੇ ਤੁਸੀਂ ਸੌ ਗ੍ਰਾਮ ਲੀਵਰ ਦੀ ਦਵਾਈ ਪਾਤੀ, ਵੀਹ ਪੱਚੀ ਐਮ ਐਲ ਵਿਟਾਮਿਨ ਪਾਤੇ, ਠੀਕ ਹੈ ਜੀ। ਉੱਤੇ ਧਾਰ ਚੋਣ ਤੋਂ ਬਾਅਦ ਤੁਸੀਂ ਪਾਈਆ ਕੁ ਦੁੱਧ ਤੇ ਉੱਤੇ ਝੱਗ ਜੀ ਪਾ ਕੇ ਛੱਡ ਦਿਆ ਕਰੋ, ਠੀਕ ਹੈ। ਤੇ ਜਦੋਂ ਧਾਰ ਚੋਲੀ ਉਹਦੀ ਮੱਝ ਨੂੰ ਨਾਲ ਦੀ ਨਾਲ ਧਰਤਾ ਤੇ ਮੱਝ ਨੇ ਉਹ ਸਾਰਾ ਚੱਟ ਜਾਣਾ ਹਨਾ, ਕੋਈ ਭਾਵੇਂ ਦੀ ਨਾ ਇਸ ਤਰ੍ਹਾਂ ਪੀਵੇ, ਨਹੀਂ ਸਾਰੀਆਂ ਮੱਝਾਂ ਪੀ ਜਾਂਦੀਆਂ। ਤਾਂ ਉਹ ਰੂਟੀਨ ਦੇ ਵਿੱਚ ਬਾਈ ਤੁਸੀਂ ਜਦੋਂ ਮਤਲਬ ਦਸ ਬਾਰਾਂ ਦਿਨ ਹੋ ਗਏ ਉਹ ਕੰਮ, ਤੁਸੀਂ ਲੀਵਰ ਦੀ ਦਵਾਈ ਤਾਂ ਯਾਰ ਪਹਿਲਾਂ ਹੀ ਸਟਾਰਟ ਕਰ ਦੇਣੀ ਆ ਤੁਸੀਂ, ਭਾਵੇਂ ਦੀ ਸੂਣ ਤੋਂ ਬਾਅਦ ਦੋ ਚਾਰ ਦਿਨ ਹੀ ਦੇਣ ਲੱਗ ਜਾਓ। ਤੇ ਉਦੋਂ ਬਾਅਦ ਦਸ ਬਾਰਾਂ ਦਿਨਾਂ ਬਾਅਦੋਂ ਕੈਲਸ਼ੀਅਮ ਵੀ ਸਟਾਰਟ ਕਰ ਸਕਦੇ ਆ ਤੁਸੀਂ। ਕੈਲਸ਼ੀਅਮ ਵੀ ਕਈ ਕੰਪਨੀਆਂ ਦਾ, ਚੰਗੇ ਚੰਗੇ ਕੰਪਨੀਆਂ ਦਾ ਆਉਂਦਾ ਹਨਾ, ਤਾਂ ਉਹ ਵੀ ਤੁਸੀਂ ਸਟਾਰਟ ਕਰ ਸਕਦੇ ਆ ਸੌ ਐਮ ਐਲ। ਉਹ ਵੀ ਤੁਸੀਂ ਇਸ ਤਰ੍ਹਾਂ ਹੀ ਕਰੋ, ਜੇ ਸੁਬਾਹ ਇੱਕ ਟਾਈਮ ਤੁਸੀਂ ਖੰਡ ਵਿੱਚ ਮਤਲਬ ਵਿੱਚ ਆਪਾਂ ਨੂੰ ਕੋਈ ਜਿਵੇਂ ਮੰਨ ਲਓ ਪ੍ਰੋਬਲਮ ਹੁੰਦੀ, ਆਪਾਂ ਕਹਿੰਦੇ ਕਾੜੇ ਨੂੰ ਛੱਡੋ ਯਾਰ ਗਰਮੀ ਆ, ਕੋਈ ਪਸ਼ੂ ਗਰਮੈਸ਼ ਮੰਨਦਾ, ਤਾਂ ਉਹ ਦੋਨੇ ਟਾਈਮ ਹੀ ਖੰਡ ਪਾ ਦਿਆ ਕਰੋ। ਉਦੋਂ ਉਹ ਉਦੋਂ ਭਾਵੇਂ ਮਾਤਰਾ ਥੋੜ੍ਹੀ ਕਰ ਲਈ, ਜਿੱਥੇ ਅੱਧਾ ਕਿਲੋ ਪਾਉਣਾ ਤੇ ਪਾਈਆ ਪਾਈਆ ਦੋਨੇ ਟਾਈਮ ਪਾ ਲਿਆ ਕਰੋ। ਇੱਕ ਟਾਈਮ ਖੰਡ ਦੇ ਵਿੱਚ ਵਿਟਾਮਿਨ ਪਾ ਕੇ ਲੀਵਰ ਦੀ ਦਵਾਈ ਪਾ ਕੇ ਦਿਓ ਤੇ ਦੂਜੇ ਟਾਈਮ ਉਹਨੂੰ ਕੈਲਸ਼ੀਅਮ ਪਾ ਦਿਓ ਸੌ ਗ੍ਰਾਮ। ਅਸੀਂ ਜਿਵੇਂ ਓਸਟੋਬੈਟ ਚਲੇਟਡ ਕੈਲਸ਼ੀਅਮ ਵਰਤ ਲਈਦਾ, ਠੀਕ ਹੈ। ਕੈਲਸ਼ੀਅਮ ਤਾਂ ਊਂ ਵੀ ਵਰਤ ਲਈਦਾ ਜਿਹੜਾ ਕੋਈ ਚੰਗੀ ਕੰਪਨੀ ਦਾ ਵੀ ਆ ਜੇ, ਤੇ ਪਰ ਹੁਣ ਜਿਵੇਂ ਅਸੀਂ ਵਰਤਿਆ, ਜਿਵੇਂ ਓਸਟੋਬੈਟ ਚਲੇਟਡ ਚਲੇਟਡ ਕੈਲਸ਼ੀਅਮ ਵਰਤਿਆ ਜਿਵੇਂ ਆਹ ਝੋਟੀ ਦੇ ਉੱਤੇ, ਠੀਕ ਹੈ ਜੀ। ਉਹ ਤੁਸੀਂ ਸੌ ਐਮ ਐਲ ਕੈਲਸ਼ੀਅਮ ਵਰਤ ਲਿਆ ਕਰੋ, ਬੈਰਕ ਦਾ ਕੰਪਨੀ ਦਾ ਆਉਂਦਾ। ਤਾਂ ਉਦੋਂ ਬਾਅਦ ਸੌ ਸੌ ਐਮ ਐਲ ਤੁਸੀਂ ਕਰਕੇ ਪਾਉਂਦੇ ਰਹਿਣਾ ਰੂਟੀਨ ਦੇ ਵਿੱਚ ਹੀ, ਤਾਂ ਮੱਝ ਨੇ ਜਿਹੜਾ ਦੁੱਧ ਵੱਧਦੇ ਰਹਿਣਾ, ਠੀਕ ਹੈ। ਇਹ ਜਿਹੜੀ ਸਹੀ ਸਮਾਈ ਹੈ, ਇਹ ਖਾਣ ਪੀਣ ਦੀ ਸਮਾਈ ਹੈ। ਥੋੜ੍ਹੀ ਜਿਹੀ ਵੀਡੀਓ ਵੱਧ ਘੱਟ ਹੋ ਜਾਂਦੀ ਹੈ, ਕਈ ਗੱਲਾਂ ਮਤਲਬ ਕਰਦੇ ਕਰਦੇ ਵੀ ਇੱਧਰ ਉੱਧਰ ਹੋ ਜਾਂਦੀਆਂ, ਤਾਂ ਪਰ ਉਹ ਤੁਸੀਂ ਇੱਕ ਡਿਟੇਲ ਤੁਸੀਂ ਬਣਾ ਲਿਆ ਕਰੋ। ਕਈ ਵਾਰੀ ਪਾਸੇ ਆਸੇ ਹੁੰਦੇ ਆ, ਖੇਤ ਹੁੰਦੇ ਆ ਜਾਂ ਕਿਤੇ ਹੋਰ ਹੁੰਦੇ ਆ, ਆਪਾਂ ਕਹਿੰਦੇ ਨੇ ਵੀਡੀਓ ਲੰਘ ਗਈ ਯਾਰ, ਉਹ ਵੀਡੀਓ ਨੂੰ ਨਾ ਤੁਸੀਂ ਸ਼ੇਅਰ ਕਰ ਲਿਆ ਕਰੋ। ਸ਼ੇਅਰ ਕਰਕੇ ਤਾਂ ਆਪਦਾ ਸਾਰਾ ਕੁਛ ਜਾ ਕੇ ਘਰੇ ਨਾ ਸਮਾਨ ਸਮੂਨ ਲਿਖਿਆ ਜਾਂਦਾ, ਤਾਂ ਇਹ ਜ਼ਰੂਰ ਸਮਾਨ ਤੁਸੀਂ ਪਾਇਆ ਕਰੋ। ਤਾਂ ਇਸ ਤਰ੍ਹਾਂ ਜਦੋਂ ਸਾਂਭ ਕੇ ਦੇਖੋਗੇ ਤਾਂ ਤੁਸੀਂ ਇਹ ਵੀ ਚੀਜ਼ ਦੱਸਿਓ ਹਨਾ, ਜਦੋਂ ਵੀ ਸਮਾਈ ਦਾ ਇਹਦਾ ਕੋਈ ਫਾਇਦਾ ਮਿਲਿਆ ਜਾਂ ਨਹੀਂ ਮਿਲਿਆ। ਤੇ ਇਹਦਾ ਨੜਿਨਵੇਂ ਪਰਸੈਂਟ ਹੀ ਫਾਇਦਾ ਮਿਲਣਾ, ਕਿਉਂਕਿ ਆਪਾਂ ਨੂੰ ਤਾਂ ਹੰਡਰਡ ਪਰਸੈਂਟ ਹੀ ਆ, ਆਪਾਂ ਤੁਹਾਨੂੰ ਚੱਲ ਨੜਿਨਵੇਂ ਕਹਿ ਦਿੰਦੇ ਹਾਂ, ਠੀਕ ਹੈ। ਸਭ ਤੋਂ ਵੱਧ ਜਾਣੀ ਕਿ ਵਧੀਆ ਜਿਹੜੀ ਸਮਾਈ ਇਹੀ ਹੁੰਦੀ ਹੈ ਬਈ, ਕਿਉਂਕਿ ਇਹ ਵੀ ਸਮਾਈਆਂ ਵੀ ਅਸੀਂ ਉਦੋਂ ਸਿੱਖੀਆਂ, ਸਾਨੂੰ ਨਹੀਂ ਕਿਸੇ ਨੇ ਵੀ ਦੱਸੀਆਂ। ਅਸੀਂ ਵੀ ਹੌਲੀ ਹੌਲੀ ਧੱਕੇ ਖਾ ਖਾ ਕੇ ਜਦੋਂ ਐਂ ਹੁੰਦਾ ਯਾਰ ਐਂ ਕਰ ਲਗੇ, ਐਂ ਕਰ ਲਏ, ਕੋਈ ਨਾ ਕੋਈ ਯਾਰ ਦੋਸਤ ਇੱਕ ਅੱਧੀ ਗੱਲ ਉਹਨੇ ਦੱਸਤੀ, ਇੱਕ ਅੱਧੀ ਉਹਨੇ ਦੱਸਤੀ, ਹੌਲੀ ਹੌਲੀ ਇਹ ਗੱਲਾਂ ਕਰਦੇ ਕਰਦੇ ਹੌਲੀ ਹੌਲੀ ਚੀਜ਼ਾਂ ਸਾਰੀਆਂ ਜਿਹੜਾ ਫਾਰਮੂਲੇ ਲਿਖਣੇ, ਇਕੱਠੇ ਕਰਨੇ, ਦਿਮਾਗ ਦੇ ਵਿੱਚ ਕਾਪੀ ਵੱਜ ਜਾਣੀ, ਫੇਰ ਜਾ ਕੇ ਤੁਹਾਡੇ ਨਾਲ ਸਾਂਝੇ ਕਰਨੇ, ਠੀਕ ਆ। ਵੀ ਵੀਡੀਓ ਯਾਰ ਸਾਂਝੀ ਕਰਦੇ ਹਾਂ ਤਾਂ ਉਹ ਚੀਜ਼ਾਂ ਯਾਦ ਰਹਿੰਦੀਆਂ ਹਮੇਸ਼ਾ, ਜਿੰਨੀ ਵੀ ਕਿਸੇ ਨਾਲ ਚੀਜ਼ ਸਾਂਝੀ ਕਰਾਂਗੇ ਉਹ ਯਾਦ ਰਹੂਗੀ। ਫਿਰ ਇਸ ਤਰ੍ਹਾਂ ਕਰਦੇ ਕਰਦੇ ਥੋੜ੍ਹਾ ਜਿਹਾ ਵੀ ਪਸ਼ੂ ਸਾਂਭਣਾ ਜਿਹੜਾ ਸਿੱਖ ਗਏ ਸੀ। ਇਵੇਂ ਜੇਕਰ ਪਹਿਲਾਂ ਫੀਡ ਫਾਰਮੂਲਿਆਂ ਦਾ ਹੁੰਦਾ ਸੀਗਾ, ਫੀਡ ਫਾਰਮੂਲਿਆਂ ਵਾਸਤੇ ਵੀ ਜਦੋਂ ਪੋਸਦੇ ਕੋ ਨਾ ਕੋ ਜਿਵੇਂ ਦੱਸ ਦੇਣਾ ਜਾਂ ਬਾਹਲੀਆਂ ਮਹਿੰਗੀਆਂ ਤੇ ਜਾਂ ਜਮਾਂ ਸਸਤੀਆਂ। ਫਿਰ ਹੌਲੀ ਹੌਲੀ ਇਵੇਂ ਜੇਕਰ ਫੀਡ ਫਾਰਮੂਲੇ ਬਣਨ ਲੱਗ ਗਏ, ਠੀਕ ਹੈ, ਵੀ ਜਿਹੜਾ ਆਪਦੇ ਫਾਰਮ ਨੂੰ ਪਾਸ ਕਰਦੇ ਹੋਣ, ਨਾਲੇ ਦੁੱਧ ਨਾ ਘਟਣ, ਤੇ ਤਾਂ ਹੀ ਫੀਡ ਵੀ ਆਪਾਂ ਅੱਜ ਤੱਕ ਬੱਤੀ ਤੇਤੀ ਰੁਪਿਆਂ ਤੋਂ ਉੱਤੇ ਨਹੀਂ ਲੰਘਣ ਦਿੱਤੀ। ਤੇ ਨਾਲੇ ਸਿਰੇ ਦਾ ਫਾਰਮੂਲਾ ਹੁੰਦਾ ਨਾ, ਤਾਂ ਉਹਦਾ ਕਰਕੇ ਵੀ ਜਿਹੜੇ ਪਸ਼ੂ ਆ ਬੈਸਟ ਰਹਿੰਦੇ ਆ ਤੋਕੜਾਂ ਤੋਂ ਲਾ ਕੇ ਸੱਜਰਾਂ ਤੱਕ। ਇਹ ਜਿਹੜੀ ਸੱਜਰਾਂ ਦੀ ਸਮਾਈ ਆ ਬਾਈ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ।